ਜ਼ਿੰਦਗੀ ਵਿੱਚ ਕੰਮ ਆਉਣ ਵਾਲੀਆਂ ਗੱਲਾਂ ਜੋ ਕਿ ਰੋਜ਼ਾਨਾ ਜ਼ਿੰਦਗੀ ਵਿੱਚ ਤੁਸੀਂ ਅਪਣਾ ਸਕਦੇ ਹੋ ਅਤੇ ਆਪਣੇ ਜੀਵਨ ਵਿੱਚ ਲਾਭ ਪ੍ਰਾਪਤ ਕਰ ਸਕਦੇ ਹੋ। ਚਲੋ ਆਓ ਜਾਣਦੇ ਹਾਂ ਇਹ ਕੁਝ ਟਿਪਸ। ਨੰਬਰ ਇੱਕ, ਰੋਜ਼ਾਨਾ ਦੁੱਧ 'ਚ ਸ਼ਹਿਦ ਮਿਲਾ ਕੇ ਪੀਣਾ ਤੁਹਾਡੀ ਸਰੀਰਕ ਅਤੇ ਮਾਨਸਿਕ ਸਿਹਤ ਲਈ ਫਾਇਦੇਮੰਦ ਹੁੰਦਾ ਹੈ। ਇਹ ਦੋਵੇਂ ਤਰ੍ਹਾਂ ਦੀਆਂ ਯੋਗਤਾਵਾਂ ਨੂੰ ਵਧਾਉਣ ਵਿੱਚ ਮਦਦਗਾਰ ਹੈ ਅਤੇ ਸਰੀਰ ਦੀ ਵੀ ਥਕਾਵਟ ਦੂਰ ਕਰਦਾ ਹੈ। ਨੰਬਰ ਦੋ, ਪ੍ਰੋਟੀਨ ਅਤੇ ਕੈਲਸ਼ੀਅਮ ਤੋਂ ਇਲਾਵਾ ਦੁੱਧ ਤੁਹਾਨੂੰ ਕਈ ਜ਼ਰੂਰੀ ਪੌਸ਼ਟਿਕ ਤੱਤ ਦਿੰਦਾ ਹੈ ਅਤੇ ਸ਼ਹਿਦ ਇਮਿਊਨਿਟੀ ਸਿਸਟਮ ਅਤੇ ਇਮਿਊਨਿਟੀ ਵਧਾਉਣ 'ਚ ਮਦਦ ਕਰਦਾ ਹੈ। ਇਸ ਤੋਂ ਇਲਾਵਾ ਕੋਸੇ ਦੁੱਧ 'ਚ ਸ਼ਹਿਦ ਮਿਲਾ ਕੇ ਪੀਣ ਨਾਲ ਪ੍ਰਜਨਨ ਸ਼ਕਤੀ ਅਤੇ ਸ਼ੁਕਰਾਣੂਆਂ ਦੀ ਗਿਣਤੀ ਵੱਧਦੀ ਹੈ। ਨੰਬਰ ਤਿੰਨ, ਜੇਕਰ ਤੁਸੀਂ ਰੋਜ਼ਾਨਾ ਗੁੜ ਦੀ ਇੱਕ ਡਲੀ ਦਾ ਰੋਟੀ ਖਾਣ ਤੋਂ ਬਾਅਦ ਸੇਵਨ ਕਰਦੇ ਹੋ ਤਾਂ ਇਸ ਨਾਲ ਭੋਜਨ ਜਲਦੀ ਹਜ਼ਮ ਹੋਵੇਗਾ ਅਤੇ ਖਾਂਸੀ ਜ਼ੁਕਾਮ ਵੀ ਨਹੀਂ ਹੋਵੇਗਾ। ਇਸ ਨਾਲ ਗਲਾ ਸਾਫ਼ ਰਹੇਗਾ ਅਤੇ ਭੁੱਖ ਵੀ ਵਧੇਗੀ। ਨੰਬਰ ਚਾਰ, ਘਰ ਵਿੱਚ ਜਿਸ ਜਗ੍ਹਾ ਉੱਪਰ ਮੱਛਰ ਜ਼ਿਆਦਾ ਆਉਂਦਾ ਹੋਵੇ, ਉਸ ਜਗ੍ਹਾ ਉੱਪਰ ਨਿੰਮ ਦੇ ਕੁਝ ਪੱਤੇ ਤੋੜ ਕੇ ਉਹਨਾਂ ਨੂੰ ਮੱਛਰ ਵਾਲੀ ਜਗ੍ਹਾ 'ਤੇ ਰੱਖ ਕੇ ਜਲਾ ਦੇਵੋ। ਇਸ ਨਾਲ ਮੱਛਰਾਂ ਤੋਂ ਰਾਹਤ ਮਿਲੇਗੀ, ਕਿਉਂਕਿ ਨਿੰਮ ਦੇ ਪੱਤੇ ਕੌੜੇ ਹੁੰਦੇ ਹਨ। ਨੰਬਰ ਪੰਜ, ਜੋ ਲੋਕ ਦਾਲ, ਸਬਜ਼ੀ ਜਾਂ ਚਾਹ ਵਿੱਚ ਦਾਲਚੀਨੀ ਪਾ ਕੇ ਇਸਤੇਮਾਲ ਕਰਦੇ ਹਨ, ਉਹਨਾਂ ਦਾ ਮੋਟਾਪਾ ਘਟਣ ਲੱਗ ਜਾਂਦਾ ਹੈ ਅਤੇ ਉਹਨਾਂ ਲੋਕਾਂ ਦਾ ਬੀ ਪੀ ਵੀ ਨਾਰਮਲ ਰਹਿੰਦਾ ਹੈ। ਦਾਲਚੀਨੀ ਦਾ ਸੇਵਨ ਕਰਨ ਨਾਲ ਦਿਲ ਦੇ ਰੋਗਾਂ ਤੋਂ ਵੀ ਬਚਿਆ ਜਾ ਸਕਦਾ ਹੈ। ਨੰਬਰ ਛੇ, ਜੇਕਰ ਤੁਸੀਂ ਸਵੇਰੇ ਉੱਠ ਕੇ ਠੰਡਾ ਪਾਣੀ ਪੀਂਦੇ ਹੋ ਤਾਂ ਇਸ ਨਾਲ ਬਹੁਤ ਸਾਰੀਆਂ ਬਿਮਾਰੀਆਂ ਲੱਗਣ ਦਾ ਡਰ ਹੋ ਜਾਂਦਾ ਹੈ। ਇਸ ਲਈ ਰੋਜ਼ਾਨਾ ਸਵੇਰੇ ਉੱਠ ਕੇ ਹਲਕਾ ਗਰਮ ਪਾਣੀ ਹੀ ਪੀਓ ਅਤੇ ਫਿਰ ਨਾਰਮਲ ਪਾਣੀ ਪੀਓ, ਇਸ ਨਾਲ ਕੋਈ ਖਤਰਾ ਨਹੀਂ ਹੋਵੇਗਾ। ਨੰਬਰ ਸੱਤ, ਠੰਡਾ ਦੁੱਧ ਪੀਣ ਨਾਲ ਛਾਤੀ ਦਾ ਦਰਦ ਜਾਂ ਫਿਰ ਛਾਤੀ ਰੁਕਣ ਦਾ ਡਰ ਹੁੰਦਾ ਹੈ। ਇਸ ਨਾਲ ਖਾਂਸੀ ਵੀ ਹੋ ਸਕਦੀ ਹੈ। ਇਸ ਲਈ ਹਰ ਕਿਸੇ ਨੂੰ ਠੰਡਾ ਦੁੱਧ ਪੀਣ ਦੀ ਬਜਾਏ ਹਲਕਾ ਗਰਮ ਦੁੱਧ ਹੀ ਪੀਣਾ ਚਾਹੀਦਾ ਹੈ। ਇਸ ਨਾਲ ਹੱਡੀਆਂ ਮਜ਼ਬੂਤ ਹੁੰਦੀਆਂ ਹਨ ਤੇ ਰਾਤ ਨੂੰ ਨੀਂਦ ਵੀ ਵਧੀਆ ਆਉਂਦੀ ਹੈ। ਜੇਕਰ ਤੁਸੀਂ ਦਿਲ ਦੀਆਂ ਬਿਮਾਰੀਆਂ ਤੋਂ ਬਚਣਾ ਚਾਹੁੰਦੇ ਹੋ ਤਾਂ ਰੋਜ਼ਾਨਾ ਖਾਣੇ ਵਿੱਚ ਸਵੇਰੇ ਅਤੇ ਦੁਪਹਿਰੇ ਪਿਆਜ਼ ਦਾ ਸਲਾਦ ਖਾਓ। ਇਸ ਨਾਲ ਦਿਲ ਦੀਆਂ ਬਿਮਾਰੀਆਂ ਤੋਂ ਬਚਿਆ ਜਾ ਸਕਦਾ ਹੈ। ਪਰ ਰਾਤ ਨੂੰ ਖਾਣੇ ਨਾਲ ਪਿਆਜ਼ ਦਾ ਸੇਵਨ ਨਾ ਕਰੋ, ਇਸ ਨਾਲ ਬਵਾਸੀਰ ਦੀ ਸਮੱਸਿਆ ਹੋਣ ਦਾ ਖਤਰਾ ਹੋ ਜਾਂਦਾ ਹੈ। ਜੇਕਰ ਛੋਟਾ ਬੱਚਾ ਰਾਤ ਨੂੰ ਨਾ ਸੌਂ ਰਿਹਾ ਹੋਵੇ ਤਾਂ ਉਸਨੂੰ ਰਾਤ ਨੂੰ ਸੌਣ ਸਮੇਂ ਥੋੜ੍ਹਾ ਜਿਹਾ ਸ਼ਹਿਦ ਚਟਾ ਦੇਵੋ। ਇਸ ਨਾਲ ਬੱਚੇ ਦੇ ਪੇਟ ਦੇ ਦਰਦ ਅਤੇ ਕੋਈ ਵੀ ਹੋਰ ਸਮੱਸਿਆ ਹੋਊਗੀ ਉਹ ਠੀਕ ਹੋ ਜਾਵੇਗੀ ਅਤੇ ਬੱਚਾ ਆਸਾਨੀ ਨਾਲ ਸੌਂ ਜਾਵੇਗਾ। ਜੇ ਕੋਈ ਵੀ ਚੀਜ਼ ਖਾਣ ਨਾਲ ਤੇਜ਼ਾਬ ਬਣ ਕੇ ਜਲਨ ਜਾਂ ਫਿਰ ਸੀਨੇ ਵਿੱਚ ਦਰਦ ਹੋ ਰਿਹਾ ਹੋਵੇ ਤਾਂ ਉਸ ਸਮੇਂ ਹੌਲੀ-ਹੌਲੀ ਕਰਕੇ ਦੋ ਗਿਲਾਸ ਠੰਡੇ ਪਾਣੀ ਦੇ ਪੀ ਲਓ, ਇਸ ਨਾਲ ਤੇਜ਼ਾਬ ਤੋਂ ਰਾਹਤ ਮਿਲੇਗੀ।
ਜਦੋਂ ਵੀ ਵਾਸ਼ਿੰਗ ਮਸ਼ੀਨ ਵਿੱਚ ਮੋਟੇ ਤੁਸੀਂ ਕੱਪੜੇ ਧੋਂਦੇ ਹੋ ਤਾਂ ਉਹਨਾਂ ਨੂੰ ਹਮੇਸ਼ਾ ਪੁੱਠੇ ਕਰਕੇ ਹੀ ਮਸ਼ੀਨ ਵਿੱਚ ਪਾਓ। ਇਸ ਨਾਲ ਉਹਨਾਂ ਨੂੰ ਹੋਰ ਕੱਪੜਿਆਂ ਦੇ ਲੂੰ ਜਾਂ ਵਾਲ ਨਹੀਂ ਲੱਗਣਗੇ ਅਤੇ ਕੱਪੜੇ ਉਸੇ ਤਰ੍ਹਾਂ ਦੇ ਹੀ ਵਧੀਆ ਰਹਿਣਗੇ। ਜੇ ਅਚਾਨਕ ਜੀਅ ਘਬਰਾਉਣ ਲੱਗ ਜਾਵੇ ਅਤੇ ਉਲਟੀ ਵਾਂਗ ਲੱਗ ਰਿਹਾ ਹੋਵੇ ਤਾਂ ਉਸ ਸਮੇਂ ਕੋਈ ਨਮਕ ਵਾਲੀ ਚੀਜ਼ ਥੋੜ੍ਹੀ ਜਿਹੀ ਮੂੰਹ ਵਿੱਚ ਪਾ ਲਓ ਜਾਂ ਫਿਰ ਥੋੜ੍ਹਾ ਜਿਹਾ ਨਮਕ ਚੱਟ ਲਓ। ਇਸ ਨਾਲ ਜੀਅ ਘਬਰਾਉਣੋਂ ਹਟ ਜਾਵੇਗਾ ਅਤੇ ਮਨ ਨੂੰ ਸ਼ਾਂਤੀ ਮਿਲੇਗੀ। ਰੋਜ਼ਾਨਾ ਹਰ ਕਿਸੇ ਵੀ ਉਮਰ ਦੇ ਵਿਅਕਤੀ ਨੂੰ ਅਤੇ ਬੱਚਿਆਂ ਨੂੰ ਸੌਂਫ ਵਾਲਾ ਦੁੱਧ ਰੋਜ਼ਾਨਾ ਪੀਣਾ ਚਾਹੀਦਾ ਹੈ। ਇਸ ਨਾਲ ਹਾਜ਼ਮਾ ਸਹੀ ਰਹੇਗਾ ਅਤੇ ਕਦੇ ਵੀ ਪੇਟ ਦਰਦ ਨਹੀਂ ਹੋਵੇਗਾ ਤੇ ਪਾਚਨ ਤੰਤਰ ਦੀ ਕੋਈ ਵੀ ਸਮੱਸਿਆ ਨਹੀਂ ਆਵੇਗੀ। ਜੇਕਰ ਤੁਹਾਡੇ ਸਰੀਰ ਵਿੱਚੋਂ ਪਸੀਨੇ ਦੀ ਬਦਬੂ ਆਉਂਦੀ ਹੈ ਤਾਂ ਨਹਾਉਣ ਸਮੇਂ ਪਾਣੀ ਵਿੱਚ ਗੁਲਾਬ ਜਲ ਦੀਆਂ ਕੁਝ ਬੂੰਦਾਂ ਪਾ ਲਓ। ਇਸ ਨਾਲ ਪਸੀਨੇ ਵਿੱਚੋਂ ਬਦਬੂ ਨਹੀਂ ਆਵੇਗੀ। ਜੇਕਰ ਤੁਹਾਡੇ ਹੱਥਾਂ ਪੈਰਾਂ ਵਿੱਚ ਜਲਣ ਹੁੰਦੀ ਰਹਿੰਦੀ ਹੈ ਤਾਂ ਤੁਸੀਂ ਆਪਣੇ ਹੱਥਾਂ ਪੈਰਾਂ 'ਤੇ ਮਹਿੰਦੀ ਘੋਲ ਕੇ ਲਗਾ ਲਓ। ਇਸ ਨਾਲ ਹੱਥਾਂ ਪੈਰਾਂ ਦੀ ਜਲਣ ਵੀ ਠੀਕ ਹੋ ਜਾਵੇਗੀ। ਜੇਕਰ ਤੁਹਾਨੂੰ ਪਰਫਿਊਮ ਦੀ ਖੁਸ਼ਬੂ ਚੜ੍ਹਦੀ ਹੈ ਤਾਂ ਉਸ ਨਾਲ ਘਬਰਾਹਟ ਹੁੰਦੀ ਹੈ ਤਾਂ ਤੁਸੀਂ ਪਰਫਿਊਮ ਦਾ ਸੇਵਨ ਨਾ ਕਰੋ। ਉਸ ਦੀ ਜਗ੍ਹਾ 'ਤੇ ਜਦੋਂ ਤੁਸੀਂ ਕੱਪੜੇ ਧੋਂਦੇ ਹੋ ਤਾਂ ਕੱਪੜਿਆਂ ਨੂੰ ਸਿੰਪਲ ਪਾਣੀ ਵਿੱਚ ਪਾ ਕੇ ਕੋਈ ਵੀ ਸ਼ੈਂਪੂ ਪਾ ਲਓ ਅਤੇ ਕੱਪੜਿਆਂ ਨੂੰ ਇੱਕ ਵਾਰ ਉਸ ਸ਼ੈਂਪੂ ਵਾਲੇ ਪਾਣੀ ਵਿੱਚੋਂ ਕੱਢ ਦਿਓ। ਇਸ ਨਾਲ ਹੀ ਕੱਪੜਿਆਂ ਵਿੱਚੋਂ ਵਧੀਆ ਖੁਸ਼ਬੂ ਆਵੇਗੀ ਅਤੇ ਪਰਫਿਊਮ ਲਾਉਣ ਦੀ ਕੋਈ ਜ਼ਰੂਰਤ ਨਹੀਂ ਪਵੇਗੀ। ਜੇਕਰ ਤੁਸੀਂ ਰੋਜ਼ਾਨਾ ਇੱਕ ਦੋ ਚਮਚ ਦੇਸੀ ਘਿਓ ਦੇ ਖਾਂਦੇ ਹੋ ਤਾਂ ਇਸ ਨਾਲ ਹੌਲੀ-ਹੌਲੀ ਵਾਧੂ ਚਰਬੀ ਖਤਮ ਹੋਣੀ ਸ਼ੁਰੂ ਹੋ ਜਾਂਦੀ ਹੈ ਅਤੇ ਇਸ ਨਾਲ ਸਰੀਰ ਨੂੰ ਬਹੁਤ ਤਾਕਤ ਮਿਲਦੀ ਹੈ। ਇਸ ਦਾ ਸੇਵਨ ਬੀ ਪੀ ਵਧਣ ਵਾਲੇ ਇਨਸਾਨਾਂ ਨੂੰ ਨਹੀਂ ਕਰਨਾ ਚਾਹੀਦਾ। ਹਫ਼ਤੇ ਵਿੱਚ ਦੋ ਵਾਰ ਸੋਇਆਬੀਨ ਦੀ ਸਬਜ਼ੀ ਜ਼ਰੂਰ ਖਾਓ ਜਾਂ ਸੁੱਕਾ ਸੋਇਆਬੀਨ ਖਾਓ। ਇਸ ਨਾਲ ਹੱਡੀਆਂ ਦੀ ਕਮਜ਼ੋਰੀ ਬਹੁਤ ਜਲਦੀ ਦੂਰ ਹੋ ਜਾਂਦੀ ਹੈ। ਇਸ ਨਾਲ ਦਿਮਾਗ ਨੂੰ ਵੀ ਬਹੁਤ ਤਾਕਤ ਮਿਲਦੀ ਹੈ। ਜਿਸ ਇਮਾਰਤ ਵਿੱਚ ਤੁਸੀਂ ਰਹਿੰਦੇ ਹੋ ਉਹ ਚੌਰਸ ਜਾਂ ਗੋਲਾਕਾਰ ਹੋਣੀ ਚਾਹੀਦੀ ਹੈ ਅਤੇ ਕੋਈ ਕੋਨਾ ਨਹੀਂ ਵਧਾਇਆ ਜਾਣਾ ਚਾਹੀਦਾ। ਇਸ ਨਾਲ ਘਰ ਵਿੱਚ ਬਰਕਤ ਬਹੁਤ ਹੁੰਦੀ ਹੈ। ਜੋ ਵਿਅਕਤੀ ਧਨ ਦੀ ਦੇਵੀ ਨੂੰ ਖੁਸ਼ ਕਰਨਾ ਚਾਹੁੰਦਾ ਹੈ, ਉਸ ਨੂੰ ਆਂਵਲੇ ਦੇ ਤੇਲ ਦੀ ਵਰਤੋਂ ਕਰਨੀ ਚਾਹੀਦੀ ਹੈ ਅਤੇ ਮੰਗਲਵਾਰ, ਵੀਰਵਾਰ ਤੇ ਸ਼ਨੀਵਾਰ ਨੂੰ ਸ਼ੋਰ ਨਹੀਂ ਕਰਨਾ ਚਾਹੀਦਾ। ਘਰ 'ਚ ਸਕਾਰਾਤਮਕ ਊਰਜਾ ਵਧਾਉਣ ਲਈ ਸ਼ੇਰ 'ਤੇ ਬੈਠੀ ਮਾਂ ਜਗਦੰਬਾ, ਸ਼੍ਰੀ ਯੰਤਰ ਦੀ ਤਸਵੀਰ, ਵਾਸਤੂ ਦੋਸ਼ ਨਾਸ਼ ਕਰਨ ਵਾਲਾ ਯੰਤਰ, ਕੁਦਰਤੀ ਦ੍ਰਿਸ਼ ਆਦਿ ਲਗਾਉਣੇ ਚਾਹੀਦੇ ਹਨ। ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਕਰਨਾ ਨਾ ਭੁੱਲਿਓ। Thank you.